ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ WARRIACH TRACTORS ਤੇ। ਪਹਿਲਾਂ ਸਾਰੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਹੜੇ ਭਰਾ ਕਿੱਥੋਂ ਕਿੱਥੋਂ ਜੁੜੇ ਹੋ ਜਰੂਰ ਕਮੈਂਟ ਕਰਕੇ ਦੱਸਿਓ। ਹੁਣ ਤੁਹਾਡੇ ਨਾਲ ਕਿਹੜੀ ਅੱਜ ਸਲਾਹ ਕਰਨੀ ਆ, ਸਲਾਹ ਨਹੀਂ ਕਰਨੀ, ਤੁਹਾਨੂੰ ਦੱਸਣੀ ਆ ਭਰਾਵੋ। WARRIACH TRACTORS ਵਾਲੇ ਤੋਂ ਕੋਈ ਵੀ ਲੁਕੋ ਨਹੀਂ ਰੱਖਦੇ। ਮੈਨੂੰ ਅਕਸਰ ਹੀ ਕਿਹੜੇ ਸਾਡੇ ਕੁਲੀਗ ਆ ਬੰਦੇ ਆ, ਮਤਲਬ ਜਾਣ ਪਛਾਣ ਵਾਲੇ ਬੰਦੇ ਆ, ਵਪਾਰੀ ਆ, ਉਹਦਾ ਕਹਿੰਦੇ ਰਹਿੰਦੇ ਆ ਭਰਾਵੋ ਵੀ ਇਹ ਕਮਲਾ ਹੋ ਗਿਆ, ਇਹ ਐਂ ਹੋ ਗਿਆ, ਭੁੱਖਾ ਮਰੂ, ਐਂ ਕਰੂ, ਵੀ ਹਰੇਕ ਗੱਲ ਲੋਕਾਂ ਨੂੰ ਦੱਸਣ ਦਾ ਪੜਦਾ ਹੁੰਦਾਗਾ ਵੀ ਕਿ ਦੱਸਣਾ ਨਹੀਂ ਚਾਹੀਦਾਗਾ ਵੀ ਕਿੱਥੋਂ ਲਿਆਂਦਾ, ਕਿੱਥੋਂ ਵੇਚਿਆਗਾ। ਵਿੱਚ ਬੰਦੇ ਬਥੇਰੇ ਪਰਦੇ ਪੁਰਦੇ ਵੀ ਰੱਖੀ ਜਾਂਦੇ ਆ ਭਰਾਵੋ, ਲੈ ਕੇ ਚਾਰ ਟਰੈਕਟਰ ਦਸ ਦੇ ਇੱਕ ਟਰੈਕਟਰ ਹੀ ਆ, ਜਾਂ ਕਿਤੇ ਚਾਰ ਕਿਤੇ ਵਿਕ ਜਾਂਦੇ ਆ ਤਾਂ ਦਸ ਦੇ ਇੱਕ ਹੀ ਆ, ਐਵੇਂ ਬਿਨਾਂ ਗੱਲ ਤੋਂ ਪਰਦੇ ਜਿਹੇ ਰੱਖੀ ਜਾਣੇ। ਉਹ WARRIACH TRACTORS ਦੇ ਨਹੀਂ ਲੇਖੇ ਚ ਆਇਆ ਭਰਾਵੋ। ਹਰੇਕ ਗੱਲ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਆ ਵੀ ਕਿਵੇਂ ਉੱਤੇ johndeere tractor ਲਿਆ ਸੀਗਾ ਏਜੰਸੀ ਚੋਂ, ਵੀ ਉਹ johndeere tractor ਦਾ ਆਹ ਰੰਗ ਕਰਾਂਗੇ। ਉਦੋਂ ਬਾਅਦ ਤੁਹਾਨੂੰ ਦੱਸੇ ਕਿਹੜੇ ਟਰੈਕਟਰਾਂ ਨਾਲ ਧੋਣੇ ਆ, ਕਿਉਂ ਸ਼ੌਂਕ ਆ ਭਰਾਵਾ। ਦੇਖੀ ਮਾਰੀ ਕੈਮਰਾ, ਮੈਂ ਦੇਖੋ ਆਪ ਹੀ ਨੰਗੇ ਪੈਰੀ ਖੜਾਂਗਾ। ਆ ਦੇਖੋ ਸਾਡੇ ਤਿੰਨੇ ਬੰਦੇ ਆ ਨੰਗੇ ਪੈਰੀ ਖੜੇ ਆ ਮੈਟਾਂ ਤੇ। ਸਾਨੂੰ ਸ਼ੌਂਕ ਆ ਵੀਰੋ, ਅਲੱਗ-ਅਲੱਗ ਸ਼ੌਂਕ ਹੁੰਦਾ ਹਰੇਕ ਬੰਦੇ ਨੂੰ। ਇਹ ਮੇਰਾ ਸ਼ੌਂਕ ਤੁਹਾਨੂੰ ਕਿਵੇਂ ਲੱਗਿਆ? ਵਿਕ ਮੇਰੇ ਊਂ ਵੀ ਜਾਣ, ਮੈਨੂੰ ਕੋਈ ਦਿੱਕਤ ਨਹੀਂ ਹੈਗੀ ਵੀ ਮੇਰੇ ਊਂ ਕਿਹੜਾ ਵਿਕਦੇ ਨਹੀਂ ਹੈਗੇ, ਪ੍ਰਮਾਤਮਾ ਦੀ ਕਿਰਪਾ ਹੈਗੀ। ਐ ਮੰਨ ਲਓ ਵੀ ਨੌ ਤੇ ਕੱਲ੍ਹ ਦਸ ਤਰੀਕ ਹੋਈ ਹੈ, ਨੌ ਟਰੈਕਟਰ ਵਿਕ ਗਏ। ਆਹ ਮਹੀਨੇ ਚਾਲੀ ਪੰਤਾਲੀ ਟਰੈਕਟਰ ਵੇਚਾਂਗੇ, ਕੋਈ ਪ੍ਰੋਬਲਮ ਨਹੀਂ, ਇਹ ਵਿਕ ਊਂ ਵੀ ਜਾਣਗੇ। ਸ਼ੌਂਕ ਹੋਣਾ ਚਾਹੀਦਾ ਗਾ ਹਰੇਕ ਬੰਦੇ ਨੂੰ, ਅਲੱਗ-ਅਲੱਗ ਚੀਜ਼ਾਂ ਦਾ ਸ਼ੌਂਕ ਹੁੰਦਾ ਗਾ। ਮੈਨੂੰ ਸ਼ੌਂਕ ਆ ਵੀ ਵਧੀਆ ਮੇਰੇ ਟਰੈਕਟਰ ਮੈਟਾਂ 'ਤੇ ਖੜੇ ਹੋਣ ਤੇ ਵਧੀਆ ਜ਼ਿਮੀਂਦਾਰ ਨੂੰ ਨਵਾਂ ਟਰੈਕਟਰ ਬਣਾ ਕੇ ਦੇਵਾਂ, ਛੇ ਛੇ ਮਹੀਨਿਆਂ ਦੀਆਂ ਗਰੰਟੀਆਂ ਲੈਵਾਂ। ਨਹੀਂ ਅਗਲਾ ਕੌਣ ਗਰੰਟੀਆਂ ਲੈਂਦਾ ਭਰਾਵੋ, ਵੀ ਤੁਹਾਡੇ ਕਰਕੇ ਤੁਸੀਂ ਮੇਰੀ ਇੰਨੀ ਮਦਦ ਕਰਦੇ ਹੋ ਆ, ਵੀ ਇੰਨੀ ਕੁ ਵੀਡੀਓ ਸ਼ੇਅਰ ਕਰਦੇ ਹੋ, ਇੰਨੇ ਲਾਈਕ ਕਰਦੇ ਹੋ, ਆਪਣੇ ਰਿਸ਼ਤੇਦਾਰਾਂ ਨੂੰ, ਯਾਰ ਦੋਸਤਾਂ ਨੂੰ ਮੇਰੇ ਕੋਲੇ ਲੈ ਕੇ ਆਉਣੇ ਆ। ਅੱਜ ਉਸੇ ਕਰਕੇ ਤੁਹਾਨੂੰ ਦੱਸ ਰਹੇ ਆ ਵੀ ਅਸੀਂ ਪਾਲਸਾਂ ਪਾਲਸ਼ਾਂ ਦੀ ਕਾਫੀ ਭਰਾ ਪੁੱਛਦੇ ਰਹਿੰਦੇ ਵੀ ਕਿੱਥੋਂ ਮਿਲਣਗੀਆਂ। ਆਮ ਹੀ ਭਰਾਵੋ ਇਹ ਫੋਰ ਐਸ, ਇਹਦਾ ਸਕਰੀਨਸ਼ਾਟ ਲੈ ਕੇ ਰੱਖ ਲਓ ਇਹਦਾ। ਇਹ ਪਾਲਸ਼ ਟਾਇਰਾਂ ਤੇ ਵੱਜਦੀ ਹੈ। ਦੂਜੀ ਥਾਂ ਕਿਹੜੀ ਹੈ? ਇੱਕ ਮੈਟਰਸ, ਮੈਟਰਸ ਦੀ ਇੱਕ ਆ ਗਈ ਪਾਲਸ਼, ਇਹ ਟਾਇਰਾਂ ਤੇ ਮਾਰਦੇ ਆ। ਵਿੱਚ ਤਾਂ ਬੰਦੇ ਦੱਸਦੇ ਨਹੀਂ ਵੀ ਕੀ ਕਾਹਦੇ ਨਾਲ ਧੋਣੇ ਹੋ, ਬਸ ਉਰਲ ਪੁਰਲ ਕਰ ਜਾਂਦੇ ਭਰਾਵੋ। ਕਈ ਵਾਰ ਪਹਿਲਾਂ ਪੁੱਛ ਲੈਂਦੇ ਸੀ, ਚੱਲ ਹੁਣ ਤਾਂ ਪ੍ਰਮਾਤਮਾ ਦੀ ਮਿਹਰ ਪਤਾ ਲੱਗ ਗਿਆ। ਪਹਿਲਾਂ ਪੁੱਛਦੇ ਰਹਿੰਦੇ ਵੀ ਕਾਹਦੇ ਨਾਲ ਧੋਣੇ ਹੋ, ਐਵੇਂ ਹੀ ਝੂਠ ਬੋਲੀ ਜਾਂਦੇ ਯਾਰ, ਐਵੇਂ ਹੀ ਝੂਠ ਬੋਲੀ ਜਾਂਦੇ ਨਾ। ਵਿੱਚ ਬੰਦੇ ਤਾਂ ਹੁਣ ਦੇਖ ਲਓ ਬਹੁਤ ਮਾੜੀ ਨੀਤ ਦੇ ਬੰਦੇ ਆ ਯਾਰ। ਵਿੱਚ ਤਾਂ ਸਾਹਿਬ ਵੀ ਅਗਲਾ ਦੱਸਦੇ ਨਹੀਂਗਾ ਵੀ ਇਹ ਕਿੱਥੋਂ ਧੋਣੇ ਆ, ਕਿੱਥੋਂ ਪਾਲਸ਼ਾਂ ਮਿਲਦੀਆਂ। ਇਹ ਅਸੀਂ ਮਾਨਸਾ ਤੋਂ ਲੈਂਦੇ ਆ, ਮਾਨਸਾ ਲਵਲੀ ਬਬਲੀ ਬਬਲੀ ਦੀ ਦੁਕਾਨ ਆ ਮਾਨਸਾ ਕੈਂਚੀਆਂ ਦੇ, ਥਾਂ ਥਾਂ ਤੋਂ ਹੀ ਮਿਲ ਜਾਂਦੀ ਹੈ। ਤੇ ਉੱਤੇ ਸ਼ੋਅ ਤੇ ਮਾਰਦੇ ਆ ਨੀਲੀ ਪਾਲਸ਼। ਆਹ ਦੇਖੋ ਟਾਇਰਾਂ ਤੇ ਭਰਾਵੋ ਐਸ ਰੋਡ ਮਾਰ ਕੇ ਅਲੱਗ-ਅਲੱਗ ਕੱਪੜੇ ਰੱਖਦੇ ਆ ਅਸੀਂ। ਐਸ ਰੋਡ ਮਾਰ ਕੇ ਇਹਦੇ ਉੱਤੇ ਮਾਰ ਕੇ ਉਦੋਂ ਬਾਅਦ ਇਹਦੇ ਉੱਤੇ ਕੱਪੜਾ ਮਾਰ ਦਿੰਦੇ ਹੈ।
ਇਹ ਵੀ ਫੋਟੋ ਦੇ ਦੇ।
ਉਹਦੀ ਫੋਟੋ ਵੀ ਤਾਂ ਹੁਣ ਅਸੀਂ ਇਹਦੇ ਵਾਲਾ ਕੱਪੜਾ ਚੱਕੀ, ਉਹਦੇ ਵਾਲਾ ਕਿੱਥੇ ਪਾਲਸ਼ ਵਾਲਾ। ਤੇ ਉਦੋਂ ਬਾਅਦ ਕਿਹੜੀ ਆਹ ਪਾਲਸ਼ ਹੈ ਵੀਰੋ, ਇੱਧਰ ਦਿਖਾ ਦੇ। ਇਹ ਹੈ ਮੰਨ ਲਓ ਕਿੱਥੇ ਤੁਸੀਂ ਆਹ ਮੈਟ ਸਮਾਨ ਹੋਵੇ, ਪਲਾਸਟਿਕ ਦਾ ਸਮਾਨ ਹੋਵੇ, ਉੱਥੇ ਮਾਰ ਸਕਦੇ ਹੋ। ਇਹ ਬਹੁਤ ਵਧੀਆ ਪਾਲਸ਼ ਆ, ਦੇਖੋ ਐ ਲੋਟ ਝੱਗ ਬਣ ਜਾਂਦੀ ਹੈ ਇਹਦੀ। ਉਦੋਂ ਬਾਅਦ ਐ ਮੰਨ ਲਓ ਰੇਤਾ ਮਿੱਟੀ ਵੀ ਨਹੀਂ ਜੰਮਦੀ। ਆਹ ਦੇਖੋ ਐਸ ਲੋਟ ਇਹਦੀ ਪਾਲਸ਼ ਵੱਜ ਕੇ। ਅਗਲਾ ਕਹਿੰਦਾ ਕਾਲੇ ਕਾਲੇ ਟਾਇਰ ਤੁਸੀਂ ਕਿਹਦੇ ਨਾਲ ਕੱਢਦੇ ਹੋ? ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਅੱਗੇ ਤੁਸੀਂ ਵੀ ਸਾਂਝੀ ਜ਼ਰੂਰ ਕਰ ਦਿਓ, ਤੁਹਾਡੇ ਕਰਕੇ ਬਣਾਈ ਹੈ ਵੀਰੋ ਇਹ। ਵਿੱਚ ਵੀ ਤੁਹਾਨੂੰ ਵੀ ਪਤਾ ਲੱਗ ਜਾਏ ਕਿ ਵਿੱਚ ਬਹੁਤ ਬੰਦਿਆਂ ਦੇ ਫੋਨ ਆਉਂਦੇ ਬਾਈ ਅਸੀਂ ਕਾਰਾਂ ਤੇ ਕਿਹੜੀ ਪਾਲਸ਼ ਮਾਰੀ ਤੇ ਕਾਰ ਤੇ, ਜੀਪ ਤੇ, ਜੇਸੀਬੀ ਤੇ, ਕੋਈ ਵੀ ਟਰੈਕਟਰ ਤੇ ਕਾਸੇ ਵੀ ਇਹ ਪਾਲਿਸ਼ ਮਾਰ ਸਕਦੇ ਹੋ। ਵਿੱਚ ਬਥੇਰੇ ਸ਼ੌਂਕੀ ਸ਼ੌਂਕੀ ਬੰਦੇ ਹੈਗੇ, ਕਿਹੜੇ ਕਿਹੜੇ ਭਰਾ ਸ਼ੌਂਕੀ ਆ, ਕਿਹੜੇ ਕਿਹੜੇ ਪਾਲਸ਼ਾਂ ਕਿਹੜੇ ਕਿਹੜੀਆਂ ਮਾਰਦੇ ਜਾਂ ਆਪਦੇ ਟਰੈਕਟਰ ਕਿਹਨਾਂ ਨੇ ਵਧੀਆ ਸ਼ੌਂਕ ਨਾਲ ਲਾਏ ਹੋਏ ਆ ਪਾਲਸ਼ਾਂ ਮਾਰ ਕੇ ਕਿ ਉੱਤੇ ਇੱਕ ਮੰਨ ਲਓ ਕੱਪੜੇ ਨਾਲ ਢੱਕੇ, ਉਹ ਕਮੈਂਟਾਂ 'ਚ ਫੋਟੋਆਂ ਜ਼ਰੂਰ ਪਾਇਓ। ਕਈ ਵਾਰ ਆਪਦੇ ਉੱਤੇ ਪ੍ਰੋਪਰ ਤੁਸੀਂ ਕਵਰ ਦੇ ਕੇ ਢੱਕੇ ਹੁੰਦੇ ਆ, ਵਿੱਚ ਵੀਰਾਂ ਦੇ ਦੇਖਦੇ ਰਹਿੰਦੇ, ਬਹੁਤ ਵਧੀਆ ਸ਼ੌਂਕ ਹੋਣਾ ਚਾਹੀਦਾ। ਇਸ ਕਰਕੇ ਸਾਰੇ ਬੰਦੇ ਵੀ ਮੇਰੇ ਸ਼ੌਂਕੀ ਆ ਯਾਰ। ਇਹਦੇ ਉੱਤੇ ਕੱਪੜਾ ਵੱਜ ਜਾਂਦਾ ਹੈਗਾ। ਜੇ ਤੁਸੀਂ ਇਹਦੇ ਵੀ ਕੱਪੜਾ ਮਾਰਦੇ ਸੀ ਇਹਦੇ ਤੇ ਹੈ, ਇਹਦੇ ਵੀ ਕੱਪੜਾ ਮਾਰਦੇ ਹੋ, ਐ ਮਾਰ ਕੇ ਆ ਦੇਖੋ, ਥੋੜੀ ਜਿਹੀ ਮਾਰ ਕੇ ਇਸ ਲੋਟ ਕੱਪੜਾ ਬਾਜੂ, ਕਾਲੇ ਕਾਲੇ ਨਿਕਲੇ ਆਉਂਦੇ ਟਾਇਰ, ਸੋਹਣੇ ਲੱਗਦੇ ਆ।
ਹਾਂਜੀ ਹਾਂਜੀ,
ਕਦੋਂ ਜ਼ਿਮੀਂਦਾਰ ਭਰਾਵੋ ਤੁਸੀਂ ਵੀ ਖੇਤੀ ਤੋਂ ਵਿਹਲੇ ਕਰ ਲੈਂਦੇ ਹੋ, ਸਿਰਫ ਆਹ ਹੈਗੀ ਆ ਦੋ ਸੌ ਸੱਤਰ ਰੁਪਈਆਂ ਦੀ ਹੈ ਸ਼ਾਇਦ ਇਹ, ਦੋ ਸੌ ਸੱਤਰ ਅੱਸੀ ਰੁਪਈਆਂ ਦੀ। ਉਦੋਂ ਬਾਅਦ ਸ਼ੋਅ ਤੇ ਅਸੀਂ ਆਹ ਮਾਰਦੇ ਆ, ਆਹ ਸਕਰੀਨਸ਼ਾਟ ਲੈ ਲਓ ਮੈਟਰਸ ਦੀ ਇਹ ਕੰਪਨੀ ਆਹ ਸਕਰੀਨਸ਼ਾਟ ਲੈ ਲਿਓ। ਕਿਹੜੇ ਕਿਹੜੇ ਭਰਾਵਾਂ ਨੇ ਹੁਣ ਕਿਵੇਂ ਮਾਰਦਾ, ਕਿਵੇਂ ਸੀ ਦੱਸੀ।
ਐ ਮਾਰਦਾ ਜੀ,
ਐਸ ਲੋਟ ਮਾਰ ਕੇ ਇਹ ਪਹਿਲਾਂ ਥੋੜੀ ਆਏ ਹਾਏ ਐਸ ਲੋਟ
ਐ ਇਹ ਖਿੰਡ ਜਾਂਦੀ।
ਖਿੰਡ ਜਾਂਦੀ ਹੈ ਥੋੜੀ ਜਿਹੀ, ਹੋਰ ਲਾ ਲਾ
ਨਹੀਂ ਬਹੁਤ ਹੈ।
ਥੋੜੀ ਜਿਹੀ ਖਿੰਡ ਕੇ ਇਹ ਥੋੜਾ ਜਿਹਾ ਇਹਨੂੰ ਪੰਜ ਕ ਪੰਜ ਤੋਂ ਚਾਰ ਮਿੰਟ ਸੁਕਾ ਲਿਆ ਕਰੋ। ਸੁਕਾ ਕੇ ਨਾ ਵਿੱਚ ਰਚ ਜਾਂਦੀ ਹੈ ਇਹ ਐਸ ਲੋਟ।
ਜਦੋਂ ਸੁੱਕ ਜਦੋਂ ਸੁੱਕ ਜੇ ਉਦੋਂ ਉਹਨੂੰ ਕੱਪੜੇ ਨਾਲ ਉਹ ਕਰਨਾ, ਮੁਲਾਇਮ ਕੱਪੜੇ ਨਾਲ, ਵਧੀਆ ਨਾਲ।
ਹਾਂ, ਉਦੋਂ ਕੱਪੜੇ ਨਾਲ, ਅੱਛਾ ਮੁਲਾਇਮ ਨਾ, ਕਿਵੇਂ ਤੇਰੇ ਪੱਗ ਦਾ ਕੱਪੜਾ ਹੈਗਾ, ਕਿਵੇਂ ਪੱਗ ਦਾ ਕੱਪੜਾ, ਕਿਵੇਂ ਤੇ ਕੁੜਤੇ ਪਜਾਮੇ ਦਾ ਕੱਪੜਾ, ਮੁਲਾਇਮ ਕੱਪੜੇ ਨਾਲ ਮਸਲਣਾ।
ਹਾਂ, ਜਿਹੜਾ ਜਿਵੇਂ ਪੱਗ ਦਾ ਕੱਪੜਾ ਹੁੰਦਾ
ਉਦੋਂ ਬਾਅਦ ਦੇਖੋ ਟਰੈਕਟਰ 'ਚ ਕਿਵੇਂ ਜਾਨ ਪੈਂਦੀ ਹੈ। ਕਿਉਂ ਹਾਂ, ਪਹਿਲਾਂ ਧੋ ਲਿਆ ਕਰੋ ਸਮਾਰ ਕੇ, ਕਿਉਂ ਬਚਤ ਰਹਿ ਜਾਂਦੀ ਹੈ ਭਰਾਵੋ।
ਤੇ ਕੀ ਬਣਦਾ।
ਜੇ ਤੁਸੀਂ ਨਹੀਂ ਚੰਗੀ ਤਰ੍ਹਾਂ ਧੋਂਦੇ ਕਰਦੇ ਟਰੈਕਟਰ ਜਰ ਲੱਗ ਜਾਂਦੀ ਆ, ਕਿਵੇਂ ਕੱਦੂ ਦੇ ਹੁਣ ਕੱਦੂ ਕਰਕੇ ਹਟੇ, ਹੁਣ ਮੁੜ ਕੇ ਬੈਰਿੰਗ ਖਰਾਬ ਹੋ ਜਾਂਦੇ, ਹੋਰ ਹੋ ਜਾਂਦੇ ਆ। ਧੋ ਕੇ ਸਮਾਰ ਕੇ ਐਂ ਪਾਲਸ਼ਾਂ ਮਾਰ ਕੇ ਜੇ ਤੁਸੀਂ ਵੀ ਟਰੈਕਟਰ ਲਾਉਣੇ ਆ ਤਾਂ ਆਹ ਪਾਲਸ਼ਾਂ ਦਾ ਲਓ ਸਕਰੀਨਸ਼ਾਟ ਤੇ ਤੁਸੀਂ ਇਹ ਪਾਲਸ਼ਾਂ ਤੁਸੀਂ ਖਰੀਦ ਸਕਦੇ ਹੋ। ਇਹ ਇਹ ਸਾਡੇ ਕੋਲ ਇੱਥੋਂ ਨੇੜੇ ਆਏ ਤਾਂ ਅਸੀਂ ਵੀ ਤੁਹਾਨੂੰ ਦਵਾ ਦਿਆਂਗੇ। ਤੁਹਾਨੂੰ ਮੇਰੀਆਂ ਇਹ ਵੀਡੀਓ ਕਿਸ ਤਰ੍ਹਾਂ ਦੀਆਂ ਲੱਗਦੀਆਂ, ਵਿੱਚ ਸਾਡੇ ਵਪਾਰੀ ਭਰਾਵਾਂ ਨੂੰ ਨਹੀਂ ਚੰਗੀਆਂ ਲੱਗਦੀਆਂ ਗੀਆਂ। ਪਰਸੋਂ ਚੌਥੀ ਇੱਕ ਬੰਦਾ ਕਮੈਂਟ ਕਰੀ ਜਾਂਦਾ ਸੀ, ਕਹਿੰਦਾ ਸਾਡਾ ਬੰਦਾ ਕਹਿੰਦਾ ਤੂੰ ਭੁੱਖਾ ਮਰੇਗਾ, ਜਾਂ ਇਹੋ ਜਿਹੇ ਕੋਈ ਅਕਸਰ ਹੀ ਆਉਂਦੇ ਰਹਿੰਦੇ ਆ ਵੀ ਇਹ ਯਾਰ ਦੱਸੋ ਕੀ ਪ੍ਰੋਬਲਮ ਆ ਤੁਹਾਨੂੰ। ਤੁਸੀਂ ਮੇਰੇ ਭਰਾ ਆਗੇ, ਤੁਹਾਨੂੰ ਮੈਂ ਲਿਆ ਕੇ ਦੱਸ ਦਿੰਦਾ ਵੀ ਮੈਂ ਏਜੰਸੀ ਚੋਂ ਖਰੀਦਿਆ ਜਾਂ ਆਹ ਬੰਦੇ ਤੋਂ ਖਰੀਦਿਆ, ਤੁਹਾਨੂੰ ਵੇਚਿਆ। ਮੈਂ ਸਰ ਪੰਜ ਸੱਤ ਹਜ਼ਾਰ ਦਸ ਹਜ਼ਾਰ ਰੁਪਇਆ ਕਮਾਈ ਕਰਨੀ ਆ, ਇਦੋਂ ਉੱਪਰ ਦੀ ਮੈਂ ਕਮਾਈ ਨਹੀਂ ਕਰਨੀ ਗੀ। ਮੈਨੂੰ ਕੀ ਵਹਿਮ ਆ ਯਾਰ। ਮੈਂ ਇਸ ਕਰਕੇ ਤੁਹਾਨੂੰ ਸਾਰੀਆਂ ਗੱਲਾਂ ਦੱਸ ਦਾਂਗਾ ਵੀ ਆਹ ਟਰੈਕਟਰ ਨਾਲ ਇਹਦੇ ਨਾਲ ਪਾਸ਼ ਨਾਲ ਧੋਣੇ ਆ ਅਸੀਂ। ਤੁਹਾਨੂੰ ਉੱਤੇ ਦੱਸੇ ਹੋਏ ਸੀ ਕਿਹੜਾ ਕੈਮੀਕਲ ਸੀਗਾ, ਵੀ ਕੈਮੀਕਲ ਸੀ ਇਹ, ਉਹ ਕਿਹੜਾ ਸੀਗਾ ਉਹ ਕੈਮੀਕਲ ਲੈ ਡੱਬਾ ਸੀ, ਤੁਹਾਨੂੰ ਉਹ ਵੀ ਦਿਖਾ ਦਿੰਦੇ ਆ।
ਈਸਾ ਗੋਲੀ।
ਈਸਾ ਪੂਲ ਦਾ ਡੱਬਾ ਗਾ, ਉਹਦੇ ਨਾਲ ਅਸੀਂ ਟਰੈਕਟਰ ਧੋ ਲੈਂਦੇ ਆ, ਜੱਟਾਂ ਤੋਂ ਲਿਆਉਣੇ ਆ, ਧੋਸ ਮਾਰ ਕੇ ਪੰਜ ਸੱਤ ਹਜ਼ਾਰ ਪ੍ਰੋਫਿਟ ਨਾਲ ਤੁਹਾਨੂੰ ਵੇਚ ਦਿੰਦੇ ਆ। ਐਡੀ ਕੀ ਗੱਲ ਆ। ਵਿੱਚ ਲੋਕਾਂ ਦੀਆਂ ਗੱਲਾਂ ਹਾਜ਼ਮ ਨਹੀਂ ਆਉਂਦੀਆਂ, ਝੂਠ ਬੋਲਣ ਦੀ ਆਦਤ ਪਈ ਹੁੰਦੀ ਹੈ ਵਿੱਚ ਬੰਦਿਆਂ ਨੂੰ ਵੀ ਲੈਤਾ ਟਰੈਕਟਰ ਮਾਨਸਾ ਤੋਂ ਹੁੰਦੇ ਆਗਾ, ਦੱਸਦੇ ਫਰੀਦਕੋਟ ਤੋਂ ਆ, ਲਿਆ ਬਠਿੰਡੇ ਤੋਂ ਹੁੰਦੇ ਆ, ਦੱਸਦੇ ਪਟਿਆਲੇ ਤੋਂ ਆ। ਬਿਨਾਂ ਗੱਲਾਂ ਤੋਂ ਉਹ ਗੱਲਾਂ ਨਾਲ ਕੀ ਫਰਕ ਪੈਂਦਾ। ਅੱਜ ਆਹ ਸੀ, ਆਹ ਦੇਖੋ ਭਰਾਵੋ, ਸਪੈਸ਼ਲ ਇਹ ਈਸਾ ਪੂਲੀ ਆ, ਭਾਂਡੇ ਧੋਣ ਦੇ ਹਲਵਾਈ ਵਗੈਰਾ ਵਰਤਦੇ ਆ ਇਹਨੂੰ। ਵਿੱਚ ਕਹਿੰਦੇ ਬੰਦੇ ਕਹਿੰਦੇ ਰੰਗ ਲੈ ਜੂ, ਕੋਈ ਰੰਗ ਨਹੀਂ ਲੈਂਦਾ, ਮੇਰੀ ਗਰੰਟੀ ਹੈ ਵੀਰੋ। ਐਂ ਤਾਂ ਚਲੋ ਵਿਦਵਾਨ ਹੁੰਦੀ ਹੈ ਹਰੇਕ ਕੰਮ 'ਚ। ਇਹ ਇਹਨੂੰ ਖੋਲ ਕੇ ਵੀ ਤੁਹਾਨੂੰ ਦਿਖਾਉਣੇ ਆ, ਇਹਨੂੰ ਖੋਲ ਕੇ ਵੀ ਦਿਖਾਉਣੇ ਆ। ਸਿਰੇ ਖੋਲੀ ਬਹੁਤ ਵਧੀਆ ਯਾਰ, ਆਪ ਸ਼ੌਂਕ ਨਾਲ ਦੇਖੋ ਸਾਡੇ ਤਿੰਨਾਂ ਬੰਦਿਆਂ ਦੇ ਪੈਰ ਨੰਗੇ ਆ, ਸਾਰੇ ਟਰੈਕਟਰ ਮੈਟਾਂ ਤੇ ਖੜੇ। ਆਪ ਨੂੰ ਸ਼ੌਂਕ ਹੋਣਾ ਜ਼ਰੂਰੀ ਆ, ਇਸ ਕਰਕੇ ਆਹ ਦੇਖੋ ਐਂ ਚਮਕਦਾ। ਉਸ ਤੋਂ ਬਾਅਦ ਟਰੈਕਟਰ ਟਰੈਕਟਰ ਜੇ ਹੋਊ ਨਵਾਂ ਭਰਾਵੋ ਫੇਰ ਹੀ ਚਮਕੂ, ਜੇ ਤੁਸੀਂ ਐ ਮੰਨ ਲਓ ਕਿ ਰੰਗ ਲਿਆ ਪਿਆ ਹੋਇਆ ਨੀਵੇਂ ਮਾਰਦਾ ਉਹਨੇ ਤਾਂ ਕੀ ਚਮਕਣਾਗਾ। ਇਸ ਕਰਕੇ ਐ ਸਫਾਈ ਹੁੰਦੀ ਆ। ਆਹ ਦੇਖੋ ਜਿਹੜਾ ਆਹ ਡੱਬਾ ਗਾ, ਆਹ ਡੱਬਾ ਜੇ ਇੱਕ ਤਾਂ ਇਹਦੇ ਵਿੱਚੋਂ ਆਹ ਨਿਕਲਦਾ ਕੈਮੀਕਲ ਜਿਹਾ, ਆਹ ਦੇਖੋ ਇਹ ਚੀਜ਼ ਆ, ਤੇ ਉਦੋਂ ਬਾਅਦ ਇਹਦੇ ਵਿੱਚ ਆਹ ਚੀਜ਼ ਆ।
ਇਹ 'ਚ ਦੋ ਹੋਰ ਹੋਣਗੀਆਂ ਜੀ।
ਅੱਛਾ ਦੋ, ਇੱਕ ਚੀਜ਼ ਤਾਂ ਆਹ ਹੋ ਗਈ, ਇਹਦੇ ਵਿੱਚ
ਤਿੰਨ
ਚਾਰ ਚਾਰ ਚੀਜ਼ਾਂ ਹੁੰਦੀਆਂ ਸਾਰੀਆਂ।
ਚਾਰ ਆਈਟਮਾਂ ਹੁੰਦੀਆਂ ਜੀ।
ਚਾਰ ਚੀਜ਼ਾਂ ਆਈਆਂ।
ਹਾਂਜੀ।
ਕਿਵੇਂ ਹਰਮਨ ਵੀਡੀਓ ਬਣਾ ਰਿਹਾ ਹੈਗਾ, ਇਹ ਵੀ ਅਕਸਰ ਧੋਂਦਾ ਰਹਿੰਦਾ ਹੈਗਾ, ਕੋਈ ਪ੍ਰੋਬਲਮ ਤਾਂ ਨਹੀਂ ਆਉਂਦੀ? ਕਿਸੇ ਰੰਗ ਰੁੰਗ ਤਾਂ ਨਹੀਂ ਪੱਟਿਆ ਗਿਆ ਕਿਸੇ ਟਰੈਕਟਰ ਦਾ?
ਨਾ ਜੀ ਨਾ, ਜੇ ਤੇ ਤੂਤਰੀ ਕਰਕੇ ਉਹ ਕਰਾਂਗੇ ਫੇਰ ਪੱਟਿਆ ਜਾਂਦਾ ਜੀ।
ਹੈ ਨਹੀਂ, ਉਹ ਤਾਂ ਕਿਸੇ ਦੇ ਮੂਹਰਲੇ ਉਹਦੇ ਵੱਜਿਆ ਹੋਊ, ਗੱਲ ਵੱਖਰੀ ਹੈ ਨਾ। ਕਿਵੇਂ ਇੱਕ ਵਾਰੀ ਇਹਨੂੰ ਪੱਟਿਆ ਗਿਆ ਸੀ, ਉਹ ਬੈਂਪਰ ਤੇ ਰੰਗ ਵੱਜਿਆ ਹੋਇਆ ਸੀਗਾ।
ਹਾਂ ਜੀ।
ਓਰੀਜਨਲ ਰੰਗ ਨੂੰ ਕਿਸੇ ਨੂੰ ਕੁਛ ਨਹੀਂ ਹੁੰਦਾ ਭਰਾਵੋ। ਆਹ ਇੰਨਾ ਥੋੜਾ ਜਿਹਾ ਇਹਦੇ ਵਿੱਚ ਕਾਸਟਿਕ ਹੁੰਦਾ, ਥੋੜਾ ਜਿਹਾ ਨਾ ਮਾਤਰ, ਤੇ ਇੱਕ ਆਹ ਕੈਮੀਕਲ, ਇੱਕ ਆਹ ਕੈਮੀਕਲ ਆ, ਤੇ ਇੱਕ ਆ ਗਿਆ, ਪੰਜ ਹੋ ਗਏ ਨਾ ਇਹ, ਇੱਕ ਆਹ ਆ ਗਿਆ ਯੂਰੀਆ ਆ ਗਿਆ, ਇੱਕ ਇਹ ਆ ਗਿਆ ਭਰਾਵੋ।
ਹਾਂ ਜੀ। ਉਹ
ਪੰਜ ਤਰ੍ਹਾਂ ਦੀਆਂ ਚੀਜ਼ਾਂ ਆਈਆਂ, ਫੜੀਆਂ ਡੁੱਲ ਗਿਆ। ਪੰਜ ਤਰ੍ਹਾਂ ਦੀਆਂ ਚੀਜ਼ਾਂ ਆਈਆਂ ਕਿਹੜੀਆਂ ਅਸੀਂ ਇਹ ਕਿੰਨੇ ਲੀਟਰ ਪਾਣੀ ਚ ਪਾਉਣੇ ਆ? ਇਹ ਪੰਜ ਚ, ਪੰਜ ਹੀ ਚੀਜ਼ਾਂ ਆਈਆਂ, ਪੰਜ ਲੀਟਰ ਪਾਣੀ ਚ ਪਾ ਕੇ।
ਪੰਜ 'ਚ ਜੀ।
ਇਹਦਾ ਵੀ ਸਕਰੀਨਸ਼ਾਟ ਲੈ ਲਓ ਭਰਾਵੋ, ਇਹ ਵਰਤੋ ਤੁਸੀਂ ਚੀਜ਼ਾਂ। ਨਵੇਂ ਨਵੇਂ ਤੁਹਾਡੇ ਵਾਸਤੇ ਵੀਡੀਓ ਬਣਾਈ ਹੈ। ਇਹ ਮੇਰੀ ਵੀਡੀਓ ਕਿਵੇਂ ਲੱਗੀ ਜਰੂਰ ਦੱਸਿਓ, ਕਿਵੇਂ ਦੱਸ ਲੱਗਿਆ। ਅਗਲਾ ਵਿੱਚ ਬਥੇਰੇ ਬੰਦੇ ਆਖਣਗੇ ਮੈਨੂੰ, ਮੇਰੇ ਕਿਹੜੇ ਵਪਾਰੀ ਭਰਾ ਉਹ ਗਾਲਾਂ ਕੱਢਣਗੇ, ਮੇਰੇ ਸ਼ਰੇਆਮ ਪਤਾ ਹੀ ਆ ਵੀ ਇਹ ਦੱਸ ਦਿੰਦਾ, ਸਾਡਾ ਪਰਦਾ ਚੱਕ ਦਿੰਦਾਗਾ। ਸਾਰਿਆਂ ਦੇ ਪਰਦੇ ਚੱਕ ਕੇ ਰੱਖੂੰਗਾ, ਜਰੂਰ ਦੱਸਿਓ ਵੀ ਕਿਸੇ ਦਾ ਕੀ ਪਰਦੇ ਚੱਕਣੇ ਭਰਾਵੋ, ਆਪਦੇ ਪਰਦੇ ਇਹ ਵੀ ਆਹ ਚੀਜ਼ਾਂ ਨਾਲ ਧੋਣੇ ਆਪਾਂ, ਆਹ ਆਹ ਪਾਲਸ਼ਾਂ ਮਾਰਦੇ ਆ, ਆਹ ਰਬਗਾ ਮਾਰਦੇ ਆ, ਇੱਥੋਂ ਟਰੈਕਟਰ ਖਰੀਦਦੇ ਆ, ਇੱਥੇ ਵੇਚਦੇ ਆ, ਪੰਜ ਚਾਰ ਹਜ਼ਾਰ ਦੀ ਕਮਾਈ ਨਾਲ, ਦਸ ਹਜ਼ਾਰ ਦੀ ਕਮਾਈ ਨਾਲ ਟਰੈਕਟਰ ਵੇਚਦੇ ਆ। ਸਾਰੀਆਂ ਗੱਲਾਂ ਤੁਹਾਨੂੰ ਇਸ ਵੀਡੀਓ ਨਾਲ ਐਂਡ ਤੱਕ ਜੁੜੇ ਰਹੋ, ਤੁਹਾਨੂੰ ਸਾਰਾ ਕੁਝ ਦੱਸਿਆ ਹੋਇਆ ਇਹਦੇ ਵਿੱਚ, ਨੋਟ ਕਰ ਲਓ ਵੀ ਕਿੱਥੋਂ ਟਰੈਕਟਰ ਲਿਆਉਣੇ ਆ ਅਸੀਂ, ਕਿੱਥੋਂ ਵੇਚਦੇ ਆ, ਉਹ ਵੀ ਤੁਹਾਨੂੰ ਦੱਸਿਆ ਹੋਇਆ ਹੈਗਾ ਵੀ ਇਹ ਮੈਟਾਂ ਤੇ ਕਿਵੇਂ ਟਰੈਕਟਰ ਧੋਸ ਮਾਰ ਕੇ ਖੜਾਉਣੇ ਆ। ਸਭ ਤੋਂ ਪਹਿਲਾਂ ਆਹ ਆਹ ਡੱਬਾ ਦੇਖ ਲਓ, ਆਹ ਡੱਬਾ ਇਹਦੇ ਵਿੱਚ ਪੰਜ ਤਰ੍ਹਾਂ ਦੀਆਂ। ਆਹ ਦੇਖੋ, ਇੱਕ ਤਾਂ ਇਹਦੇ ਵਿੱਚ ਆਹ ਯੂਰੀਆ ਗਿਆ, ਥੋੜਾ ਪੈਟਕ ਖਰਾਬ ਹੋ ਗਿਆ, ਇਹਦੇ ਵਿੱਚ ਯੂਰੀਆ ਹੈਗਾ ਦੇਖੋ। ਤੇ ਦੂਜੇ ਨੰਬਰ ਤੇ ਆਹ ਇੱਕ ਇਹਦੇ ਆਹ ਚੀਜ਼ ਆ, ਇੱਕ ਆਹ ਤਿੰਨ ਨੰਬਰ ਤੇ, ਆਹ ਚਾਰ ਨੰਬਰ ਤੇ, ਆਹ ਪੰਜ ਨੰਬਰ ਤੇ, ਇਹ ਪੰਜ ਨੰਬਰ ਤੇ ਇਹ ਹੋ ਗਿਆ ਹੈ।
ਆਹ ਦਿਖਾ ਦੇ ਹੁਣ ਟਰੈਕਟਰ ਦੀ ਫੋਟੋ ਦਿਖਾ ਦੇ।
ਪੰਜ ਨੰਬਰ ਤੇ ਤੋਂ ਬਾਅਦ ਛੇ ਨੰਬਰ ਤੇ ਆਹ ਪਾਲਸ ਹੋ ਗਈ, ਛੇ ਨੰਬਰ ਤੇ ਇਹ ਪਾਲਸ ਹੋ ਗਈ, ਤੇ ਦਿਖਾਈ ਦੂਜੀ ਪਾਲਸ, ਸੱਤ ਨੰਬਰ ਤੇ ਆਹ ਸ਼ੋਅ ਵਾਲੀ ਪਾਲਸ ਹੋ ਗਈ। ਸਕਰੀਨਸ਼ਾਟ ਲੈ ਲਓ, ਵਿੱਚ ਵੀਡੀਓ ਆਊਗਾ ਲੰਮੀ। ਤੇ ਅੱਠ ਨੰਬਰ ਤੇ ਆਹ ਪਾਲਸ ਹੋ ਗਈ। ਇਹ ਪਾਲਸ਼ਾਂ ਨਾਲ ਤਿਆਰ ਬਰਤਾਰ ਹੋ ਕੇ WARRIACH TRACTORS ਤੇ ਟਰੈਕਟਰ ਲੱਗਦੇ ਆ। ਜਰੂਰ ਵੀਡੀਓ ਸ਼ੇਅਰ ਕਰਿਓ, ਤੁਹਾਡੇ ਭਰਾਵਾਂ ਕੋਲ ਕਿਹੜੇ ਨਵੇਂ ਨਵੇਂ ਟਰੈਕਟਰ ਨੇ ਜਾਂ ਤੁਸੀਂ ਕਿਸ ਲੋਟ ਟਰੈਕਟਰਾਂ ਦੀ ਸਮਾਈ ਰੱਖਦੇ ਹੋ, ਕਿਹੜੀ ਪਾਲਸ਼ ਮਾਰਦੇ ਹੋ, ਤੁਸੀਂ ਵੀ ਵੀਡੀਓ ਨੂੰ ਸੁਝਾਅ ਦਿਓ, ਵਾਧਾ ਕਰੋ ਵੀਡੀਓ 'ਚ, ਕਮੈਂਟ ਤੁਸੀਂ ਵੀ ਕਰਿਓ ਆਪੋ ਆਪਣੇ ਟਰੈਕਟਰ ਦੀ ਫੋਟੋ, ਕਿੱਥੇ ਕਿੱਥੇ ਕਿਹੜੀ ਕਿਹੜੀ ਪਾਲਸ਼ਾਂ ਮਾਰਦੇ ਹੋ, ਕਿਵੇਂ ਕਿਵੇਂ ਤੁਸੀਂ ਸਾਂਭੇ ਹੋਏ ਆ, ਜਰੂਰ ਕਮੈਂਟ ਬਾਕਸ 'ਚ ਆਪੋ ਆਪਣੇ ਟਰੈਕਟਰ ਦੀਆਂ ਫੋਟੋਆਂ ਜਰੂਰ ਭੇਜੋ।
ਆਹ ਦੇਖ, ਐ ਵੜਦੀ ਆ ਮੈਂ ਜੀ।
ਐਸ ਰੋਡ ਮੈਲ ਵੜ ਦਿੰਦੀ, ਮੈਲ ਲਾ ਦਿੰਦੀ ਉੱਤੋਂ, ਆਹ ਮੈਲ ਲੈ ਲੈ ਜਾਂਦੀ ਕਿਹੜੀ ਉੱਤੇ।
ਇਹੋ ਜਿਹਾ ਕੱਪੜਾ ਸੀ, ਇਹੋ ਜਿਹਾ ਕਰਤਾ।
ਹਾਂ ਆਹ ਦੇਖੋ ਇੱਥੇ ਐ ਮਾਰ ਮਾਰ ਕੇ ਕਿੰਨਾ ਮਾਰੀ ਜਾ ਫੜੀਆਂ, ਕਿੰਨਾ ਮਰਜ਼ੀ ਮਾਰੀ ਜਾਓ, ਓਨਾ ਜ਼ਿਆਦਾ ਚਮਕੀ ਜਾਂਦਾ ਵੀਰੋ ਇਹ। ਆਹ ਦੇਖੋ, ਕਿੰਨਾ ਮਾਰੀ ਜਾਊਗਾ ਓਨਾ ਜ਼ਿਆਦਾ ਚਮਕੀ ਜਾਊਗਾ। ਆਹ ਤਾਂ ਬਹੁਤ ਨਵਾਂ ਟਰੈਕਟਰ ਆ, ਜੇ ਤੁਸੀਂ ਇਹ ਟਰੈਕਟਰ ਖਰੀਦਣਾ ਤਾਂ ਦੇਖੋ, ਇਹ ਟਰੈਕਟਰ ਦੀ ਵੀਡੀਓ ਬਣ ਕੇ ਅੱਜ ਐ ਨਹੀਂ ਪਤਾ ਬਾਈ ਮਾਲ ਟਰੈਕਟਰ ਕਿਹੜੇ ਘਰ ਦਾ ਸ਼ਿੰਗਾਰ ਬਣੂ। ਬਹੁਤ ਸੋਹਣਾ ਗਾ, ਸੋਹਣਾ ਨਹੀਂ ਤੂੰ ਤਾਂ ਬਾਹਲਾ ਸੋਹਣਾ ਵੇ, ਉਹ ਗਾਣਾ ਇਹਦੇ ਉੱਤੇ ਲਾਵਾਂਗੇ, ਸੋਹਣਾ ਨਹੀਂ ਤੂੰ ਬਾਹਲਾ ਸੋਹਣਾ ਵੇ। ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ ਨੂੰ, ਸਤਿ ਸ਼੍ਰੀ ਅਕਾਲ। ਕਿੱਥੋਂ ਕਿੱਥੋਂ ਜੁੜੇ ਹੋਏ ਜਰੂਰ ਕਮੈਂਟ ਕਰਿਓ।